ਕਹਿੰਦੇ ਨੇ ਕਿ ਜਦੋਂ ਆਪਣੇ ਵਤਨ ਵਿੱਚ ਰੋਜੀ ਰੋਟੀ ਦਾ ਹੀਲਾ ਨਹੀਂ ਹੁੰਦਾ ਤਾਂ ਲੋਕ ਰੋਜੀ ਰੋਟੀ ਦੇ ਹੀਲੇ ਲਈ ਬਾਹਰ ਦਾ ਰੁਖ ਕਰ ਲੈਂਦੇ ਨੇ, ਪਰ ਬਾਹਰ ਜਾ ਕੇ ਜਦੋਂ ਉਹਨਾਂ ਨਾਲ ਕੋਈ ਅਣਸੁਖਾਵੀਆਂ ਘਟਨਾਵਾਂ ਵਾਪਰ ਜਾਂਦੀਆਂ ਨੇ ਤਾਂ ਪਿੱਛੇ ਬੈਠੇ ਪਰਿਵਾਰਾਂ ਦਾ ਬੁਰਾ ਹਾਲ ਹੋ ਜਾਂਦਾ ਹੈ। ਅਜਿਹਾ ਹੀ ਇੱਕ ਮਾਮਲਾ ਬਲਾਕ ਭੋਗਪੁਰ ਤੋਂ ਸਾਹਮਣੇ ਆਇਆ ਹੈ, ਜਿੱਥੇ ਰੋਜੀ ਰੋਟੀ ਲਈ ਇਟਲੀ ਗਏ ਬਲਾਕ ਭੋਗਪੁਰ ਦੇ ਪਿੰਡ ਕਾਲਾ ਬੱਕਰਾ ਦੇ ਸਤਾਈ ਸਾਲਾ ਨੌਜਵਾਨ ਸਤਵੰਤ ਸਿੰਘ ਉਰਫ ਜੱਗੀ ਦਾ ਪੰਜਾਬੀ ਭਾਈਚਾਰੇ ਦੇ ਹੀ ਦੋ ਵਿਅਕਤੀਆਂ ਵੱਲੋਂ ਪਿੱਠ 'ਚ ਛੁਰਾ ਮਾਰ ਕੇ ਕਤਲ ਕਰ ਦਿੱਤਾ ਗਿਆ। ਇੱਥੇ ਦੱਸ ਦਈਏ ਕਿ ਪਹਿਲਾਂ ਪਿਓ ਦੀ ਸੜਕਾਂ ਦੇ ਵਿੱਚ ਮੌਤ ਹੋ ਚੁੱਕੀ ਹੈ ਤੇ ਹੁਣ ਇਟਲੀ ਵਿੱਚ ਪੁੱਤ ਦਾ ਛੁਰਾ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਇਸ ਮਾਮਲੇ ਉੱਪਰ ਪਰਿਵਾਰ ਦਾ ਕੀ ਕਹਿਣਾ ਹੈ, ਤੁਹਾਨੂੰ ਆਪ ਸੁਣਾ ਦਿੰਦੇ ਹਾਂ।
ਰਾਤ ਨੂੰ ਫੋਨ ਕੀਤਾ, ਬੜਾ ਸੋਹਣਾ ਹੈਗਾ। ਕੋਈ ਨਹੀਂ ਸੀ, ਕਹਿੰਦੇ ਮੈਂ ਰੋਟੀ ਪਕਾਉਣ ਲੱਗਾ ਆ ਤੇ ਮੰਮੀ ਮੈਂ ਸਵੇਰੇ ਫੋਨ ਕਰੂੰਗਾ। ਸਾਢੇ ਚਾਰ ਵਜੇ ਫੋਨ ਆ ਗਿਆ ਕਿ ਆਹ ਗੱਲ ਹੋਈ ਆ। ਬਸ ਮੈਨੂੰ ਸਰਕਾਰ ਮੂਹਰੇ ਇਹੀ ਆ ਕਿ ਮੇਰਾ ਮੁੰਡੇ ਦੀ ਇੱਧਰ ਮੈਨੂੰ ਭੇਜੀ ਜਾਵੇ, ਮੈਨੂੰ ਕੋਈ ਹੋਰ ਨਹੀਂ।
ਕਿੰਨਾ ਕੁ ਚਿਰ ਪਹਿਲਾਂ ਗਏ ਸੀ ਭਾਜੀ?
ਚਾਰ ਸਾਲ ਹੋ ਗਏ ਆ, ਡੈਡੀ ਦੀ ਡੈਥ ਹੋਈ ਆ, ਉਦੋਂ ਆਏ ਸੀ ਪੰਦਰਾਂ ਕੁ ਦਿਨ ਲਈ, ਪਿਛਲੇ ਸਾਲ ਹੋਈ ਆ। ਸਾਡਾ ਕਮਾਉਣ ਵਾਲਾ ਇਹੀ ਸੀਗਾ, ਇਹੀ ਚਲ ਗਿਆ।
ਮੇਰੇ ਮੁੰਡੇ ਲਾਸ਼ ਆਈ।
ਬਸ ਮੈਂ ਸਰਕਾਰ ਮੂਹਰੇ ਇਹੀ ਅਪੀਲ ਆ ਕਿ ਮੇਰੇ ਮੁੰਡੇ ਦੀ ਇੱਧਰ ਭੇਜੀ ਜਾਵੇ, ਮੈਨੂੰ ਹੋਰ ਕੁਝ ਨਹੀਂ ਚਾਹੀਦਾ।
ਸਤਵੰਤ ਸਿੰਘ ਭਾਜੀ ਕੰਮ ਤੋਂ ਆਇਆ ਸੀ ਤੇ ਆ ਕੇ ਸੁੱਤਾ, ਰੋਟੀ ਪਾਣੀ ਖਾਧਾ ਤੇ ਲੰਮਾ ਪਿਆ ਤੇ ਉਹਦਾ ਥੋੜਾ ਜਿਹਾ ਸਿਹਤ ਠੀਕ ਨਹੀਂ ਸੀ ਸਤਵੰਤ ਸਿੰਘ ਦੀ। ਤੇ ਉਹ ਉਹਨਾਂ ਨੂੰ ਜਿਹੜੇ ਦਾਰੂ ਜਿਹੜਾ ਨੇ ਜ਼ਿਆਦਾ ਪੀਤੀ ਸੀ, ਉਹਨਾਂ ਨੂੰ ਕਹਿ ਕੇ ਆਇਆ ਕਿ ਅੰਕਲ ਮੈਨੂੰ ਸੌ ਲੈਣ ਦਿਓ, ਮੇਰੀ ਸਿਹਤ ਨਹੀਂ ਠੀਕ, ਮੈਂ ਸਵੇਰੇ ਕੰਮ ਤੇ ਜਾਣਾ, ਤੁਸੀਂ ਰੌਲਾ ਨਾ ਪਾਓ। ਦੋ ਕੁ ਵਾਰੀ ਗਿਆ, ਤੀਜੀ ਵਾਰੀ ਫੇਰ ਕਹਿ ਕੇ ਆਇਆ, ਕਹਿ ਕੇ ਪੌੜੀਆਂ ਚੜਨ ਲੱਗਾ, ਉਹਨਾਂ ਨੇ ਪਿੱਛੋਂ ਵੀ ਆ ਕੇ ਛੁਰਾ ਮਾਰ ਦਿੱਤਾ। ਉਹ ਦੋਵਾਂ ਜਾਣਿਆਂ ਨੇ ਸਾਡਾ ਭਰਾ ਮਾਰਤਾ।
ਆ ਸਤਵੰਤ ਸਿੰਘ ਉਰਫ ਜੰਗੀ, ਇਹਨਾਂ ਦੀ ਜੋ ਡੈਥ ਹੋਈ ਆ, ਆਪਣੇ ਉਹ ਕੰਮਕਾਰ ਤੋਂ ਸ਼ਾਮ ਨੂੰ ਆਇਆ, ਥੱਕਿਆ ਸੀਗਾ ਤੇ ਥੱਕਿਆ ਜਾਣ ਲੱਗਾ ਤੇ ਉਹ ਨਾਲ ਦੇ ਮੁੰਡੇ ਜਿਹੜੇ ਘਰ ਰਹਿੰਦੇ ਸੀਗੇ, ਉਹਨਾਂ ਨੇ ਰੌਲਾ ਪਾਉਂਦੇ ਸੀ ਉਹ ਘਰ, ਤੇ ਇਹਨੇ ਕਿਹਾ ਵੀ ਤੁਸੀਂ ਰੌਲਾ ਨਾ ਪਾਓ, ਮੈਂ ਸਵੇਰੇ ਡਿਊਟੀ ਜਾਣਾ। ਤੇ ਉਹ ਹਟੇ ਨਹੀਂ, ਦੁਬਾਰਾ ਫੇਰ ਉਹਨੇ ਕਿਹਾ ਤੇ ਮੈਨੂੰ ਆਰਾਮ ਕਰਨ ਦਿਓ, ਮੈਂ ਆਇਆ ਕੰਮ ਤੋਂ, ਸਵੇਰੇ ਜਾਣਾ ਹੈਗਾ। ਲੇਕਿਨ ਉਹਨਾਂ ਨੇ ਰੌਲਾ ਬੰਦ ਕਰਨ ਦੀ ਬਜਾਏ ਉਹ ਪ੍ਰੀ ਪਲਾਨ ਪ੍ਰੋਗਰਾਮ ਦੇ ਹਿਸਾਬ ਦੇ ਨਾਲ ਉਹਨਾਂ ਨੇ ਉਹਦੇ ਚਾਕੂ ਮਾਰੇ ਪਕੜ ਕੇ ਤੇ ਇਹਨੇ ਚੋਂ ਡਿੱਪਿਆ ਤੇ ਅਹ ਪੁਲਿਸ ਆ ਗਈ ਤੇ ਆਪਣਾ ਹੁਣ ਉਹਦੀ ਲਾਸ਼ ਪੁਲਿਸ ਵਾਲਿਆਂ ਕੋਲ ਹੀ ਆ, ਇਨਵੈਸਟੀਗੇਸ਼ਨ ਕਰਨਗੇ, ਉਸ ਤੋਂ ਬਾਅਦ ਦੇਖੋ ਕੀ ਹੋ ਰਿਹਾ।
S M Z News Punjab ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।
ਹਰ ਸਮੱਸਿਆ ਦਾ ਹੱਲ ਕਰਵਾਓ ਫੋਨ ਤੇ। ਛੱਬੀ ਸਾਲਾਂ ਤੋਂ ਪੰਜਾਬ ਦੇ ਨੰਬਰ ਇੱਕ ਤਾਂਤਰਿਕ ਬਾਬਾ ਖਾਨ ਬੰਗਾਲੀ। ਵਸ਼ੀਕਰਨ, ਮੁੱਠ ਕਰਨੀ ਦੇ ਸੁਪਰ ਸਪੈਸ਼ਲਿਸਟ। ਸਮੱਸਿਆ ਚਾਹੇ ਕੋਈ ਵੀ ਹੋਵੇ, ਜਿਵੇਂ ਘਰ 'ਚ ਕਲੇਸ਼, ਨੌਕਰੀ ਕਾਰੋਬਾਰ 'ਚ ਸਮੱਸਿਆ, ਜਾਦੂ ਟੋਨਾ ਕੀਤਾ ਕਰਾਇਆ, ਪਤੀ ਪਤਨੀ 'ਚ ਕਲੇਸ਼, ਸੌਕਣ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਯਾਤਰਾ, ਕੋਰਟ ਕਚਹਿਰੀ, ਲਵ ਮੈਰਿਜ ਪ੍ਰੋਬਲਮ, ਪਿਆਰ ਮੁਹੱਬਤ ਦਾ ਚੱਕਰ ਜਾਂ ਪ੍ਰੇਮੀ ਪ੍ਰੇਮਿਕਾ ਨੂੰ ਵਸ਼ 'ਚ ਕਰਵਾਉਣਾ ਹੋਵੇ, ਇੱਕ ਸੌ ਇੱਕ ਪਰਸੈਂਟ ਪੱਕਾ ਸਮਾਧਾਨ ਕਰਵਾਓ। ਕਿਸੇ ਭੈਣ ਭਰਾ ਦਾ ਕਿਸੇ ਵੀ ਜੋਤਿਸ਼ ਤਾਂਤਰਿਕ ਕੋਲੋਂ ਕੰਮ ਨਾ ਹੋਇਆ ਹੋਵੇ ਤਾਂ ਜ਼ਰੂਰ ਫੋਨ ਕਰੋ। ਬਾਬਾ ਖਾਨ ਬੰਗਾਲੀ, ਮੋਬਾਈਲ ਨੰਬਰ ਨੌਂ ਅੱਠ ਸੱਤ ਅੱਠ ਛੇ ਅੱਠ ਸੱਤ ਸੱਤ ਅੱਠ ਛੇ।